ਲਓ ਜੀ, ਸਤਿ ਸ਼੍ਰੀ ਅਕਾਲ ਤੁਹਾਡਾ ਸਾਰਿਆਂ ਦੇ ਮੇਰੀ ਇੱਕ ਨਵੀਂ ਹੋਰ ਵੀਡੀਓ ਦੇ ਵਿੱਚ। ਤੇ ਛਕੋ ਜੀ ਪ੍ਰਸ਼ਾਦ ਤੇ ਵਾਹਿਗੁਰੂ ਦਾ ਨਾਮ ਲੈ ਕੇ ਦਿਨ ਦੀ ਕਰੀਏ ਜੀ ਸ਼ੁਰੂਆਤ।
ਹੁਕਮੇ ਜਾਏ।
ਵਾਹਿਗੁਰੂ। ਇੱਧਰ ਦੀ ਚਾਹ ਦੀ ਹੋ ਗਈ ਐਂਡ ਤੇ ਡੱਬੇ ਚੋਂ ਡੁੱਲ ਗਈ ਆ ਜੀ ਖੰਡ। ਤੇ ਬਾਹਰ ਬੜੀ ਆ। ਬਾਹਰ ਆ ਗਿਆ ਸੀ ਕੁੱਤਾ ਤੇ ਆਪਾਂ ਚੱਕ ਲਈ ਆ ਸੋਟੀ, ਪਰ ਜੋ ਮਰਜ਼ੀ ਹੋ ਜੇ ਅਸਲੀ ਸਵਾਦ ਦਿੰਦੀ ਆ ਚੁੱਲ੍ਹੇ ਦੀ ਰੋਟੀ। ਇੱਧਰ ਪਲੇਟ 'ਚ ਹੋ ਗਈ ਆ ਰੋਟੀਆਂ ਦੀ ਰੈਸਟ ਤੇ ਆਪਾਂ ਹੁਣ ਕਰੀਏ ਬ੍ਰੇਕਫਾਸਟ। ਅੱਗੇ ਕਰੋ ਚੈੱਕ, ਵਿਹਲਾ ਟਾਈਮ ਸੀ ਤੇ ਆਪਾਂ ਬਣਾ ਦਿੱਤੀ ਆ ਸਨਾਈਪਰ। ਤੇ ਇੰਨੀ ਠੰਡ ਵਿੱਚ ਬਾਜ਼ਾਰ ਜਾ ਕੇ ਆਪਾਂ ਚੱਕ ਲਿਆਂਦੇ ਮਾਹੀ ਦੇ ਡਾਈਪਰ। ਧੁੱਪ ਕਦੀ ਆਉਂਦੀ ਆ ਤੇ ਕਦੀ ਜਾਂਦੀ ਆ, ਤੇ ਥੋੜ੍ਹੀ ਥੋੜ੍ਹੀ ਚੱਲਣ ਵੀ ਲੱਗ ਪਈ ਆ ਹਨੇਰੀ। ਹੋਰ ਤੇ ਕੋਈ ਗਮ ਨਹੀਂ ਆ, ਬਸ ਇੱਕੋ ਗੱਲ ਦਾ ਦੁੱਖ ਆ, ਤੁਸੀਂ ਵੀਡੀਓ ਲਾਈਕ ਨਹੀਂ ਕਰਦੇ ਮੇਰੀ। ਫਿਰ ਜੀ ਨਜ਼ਰ ਪਈ ਮੇਰੀ ਸਾਈਕਲ ਤੇ, ਪਰ ਮੈਨੂੰ ਪਤਾ ਨਹੀਂ ਲੱਗਾ ਕੌਣ ਆ ਇਹਦਾ ਮਾਲਕ। ਤੇ ਜਦੋਂ ਮੈਂ ਘਰਦਿਆਂ ਨੂੰ ਪੁੱਛਿਆ, ਇਹ ਕੀ ਬਣਨ ਲੱਗਾ ਜੇ?
ਇਹ ਬਣਨ ਲੱਗਾ ਸ਼ਲਗਮ ਤੇ ਪਾਲਕ।
ਬਾਕੀ ਠੰਡ ਬੜੀ ਆ, ਠੰਡ ਵਿੱਚ ਜੀ ਟੋਪੀ ਪਾਣੀ ਵੀ ਆ ਜ਼ਰੂਰੀ, ਜਦੋਂ ਰਸੋਈ 'ਚ ਕੰਮ ਕਰਦੇ ਹੋਈਏ ਨਾ।
ਨਾਲ ਨਾਲ ਸਫਾਈ ਰੱਖਣੀ ਵੀ ਹੈ ਜ਼ਰੂਰੀ।
ਮੈਂ ਕਿਹਾ ਸਲੋਨੀ, ਜਿਸ ਹਿਸਾਬ ਨਾਲ ਮੌਸਮ ਆ, ਪੂਰਾ ਬਾਹਰ ਖਾਣ ਵਾਲਾ ਬਣਿਆ ਪਿਆ ਮਾਹੌਲ।
ਬਣਿਆ ਤੇ ਪਿਆ ਬਾਹਰ ਖਾਣ ਵਾਲਾ ਮਾਹੌਲ, ਪਰ ਘਰ ਦੇ ਕਿੰਨੇ ਖਾਣੇ ਆ ਕੜੀ ਚੌਲ।
ਬਾਕੀ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਫਟਾਫਟ ਸਬਸਕ੍ਰਾਈਬ।